Brought you by Independence. कण कण में स्वाद, कण कण में भारत।
ਸੰਡੇ ਵੀਕਲੀ ਆਫ ਲੈਣ ਲੱਗਿਆ। ਜੇਕਰ ਹਰ ਅਦਾਰੇ ਕੋਈ ਬਿਜ਼ਨਸ ਹੋਵੇ, ਚਾਹੇ ਕੋਈ ਐਡਮਿਨਿਸਟ੍ਰੇਟਰ ਹੋਵੇ, ਕੁਝ ਵੀ ਹੋਵੇ, ਹਰ ਬੰਦਾ ਇੱਕ ਛੁੱਟੀ ਲੈਂਦਾ ਹਫ਼ਤੇ ਦੀ। ਸਾਡਾ ਵੀ ਰਾਈਟ ਬਣਦਾ ਹੈ ਇੱਕ ਛੁੱਟੀ ਲੈਣ ਦਾ, ਔਰ ਅਸੀਂ ਆਪਣੀ ਕਾਸਟ ਕਟਿੰਗ ਵਾਸਤੇ ਇਸ ਨੂੰ ਮਜਬੂਰੀ ਲੈਣਾ ਪੈ ਰਿਹਾ ਸਾਨੂੰ।
ਨਹੀਂ, ਕੀ ਮਜਬੂਰੀ ਪੈ ਗਈ ਹੈ?
ਸਾਡਾ ਕਮਿਸ਼ਨ ਪਿਛਲੇ 8 ਸਾਲਾਂ ਤੋਂ ਨਹੀਂ ਵਧਾਇਆ ਗਿਆ। ਹਰ ਚੀਜ਼ ਦੇ ਰੇਟ ਵੱਧ ਗਏ, ਬਿਜਲੀ ਦੇ ਰੇਟ ਵੱਧ ਗਏ, ਸਾਡੇ ਪ੍ਰੋਡਕਟ ਕਾਸਟ ਵੱਧ ਗਏ, ਸਾਡੀ ਲੇਬਰ ਵੱਧ ਗਈ, ਹਰ ਚੀਜ਼ ਸਾਡੀ ਵੱਧ ਗਈ ਹੈ। ਉਹਦੇ ਧਿਆਨ ਰੱਖਦੇ ਹੋਏ ਅਸੀਂ ਆਪਣੀ ਕਟੌਤੀ ਕਰ ਰਹੇ ਹਾਂ। ਖਰਚਿਆਂ 'ਚ ਕਟੌਤੀ ਕਰਨ ਵਾਸਤੇ ਇਸ ਚੀਜ਼ ਨੂੰ ਕੀਤਾ ਗਿਆ ਹੈ।
ਕੱਲਾ ਲੁਧਿਆਣਾ ਬੰਦ ਰਹੇਗਾ, ਪੂਰਾ ਪੰਜਾਬ?
ਅਸੀਂ ਲੁਧਿਆਣਾ ਬੰਦ ਕਰ ਰਹੇ ਹਾਂ 25 ਤਰੀਕ ਤੋਂ। ਪੂਰਾ ਸਟੇਟ ਪੰਜਾਬ ਸਾਡੇ ਨਾਲ ਜੁੜਨ ਜਾ ਰਿਹਾ ਅਗਲੇ ਸੰਡੇ ਤੋਂ।
ਮਤਲਬ
ਕਿੰਨੇ ਕਿੰਨੇ ਪੰਪ ਨੇ ਟੋਟਲ ਜਿਹੜੇ ਲੁਧਿਆਣੇ 'ਚ ਬੰਦ?
ਲੁਧਿਆਣੇ 408 ਪੰਪ ਹੈਗਾ ਜੀ।
ਨਹੀਂ, ਜਿਹਦੇ ਇਹਨਾਂ ਸਾਰੇ ਨੂੰ ਇਹ ਹਰ ਮੰਥ ਐਵਰੀ ਵੀਕ ਬੰਦ ਕਰੋਗੇ ਜਾਂ ਮੰਥਲੀ ਕੋਈ ਆਫ ਹੋਏ?
ਨਹੀਂ, ਹਰ ਸੰਡੇ ਵੀਕਲੀ ਆਫ ਲੈ ਰਹੇ ਹਾਂ ਜੀ। ਹਰ ਸੰਡੇ ਅਸੀਂ ਵੀਕਲੀ ਆਫ ਲਵਾਂਗੇ।
ਤੇ ਕਦ
ਕੋਈ ਐਮਰਜੈਂਸੀ ਸੇਵਾ ਵੀ ਖੁੱਲ੍ਹੀਆਂ ਰਹਿਣਗੀਆਂ ਤੁਹਾਡੀਆਂ?
ਐਮਰਜੈਂਸੀ ਸੇਵਾਵਾਂ ਜਿਹੜੀਆਂ ਤੁਹਾਡੀਆਂ ਫਾਇਰ ਬ੍ਰਿਗੇਡਸ ਹੈਗੀਆਂ ਨੇ ਤੇ ਐਂਬੂਲੈਂਸ ਵਗੈਰਾ ਹੈ, ਔਰ ਕੋਈ ਅਗਰ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਹੈ ਤਾਂ ਉਹਨੂੰ ਅਸੀਂ ਕੰਸੀਡਰ ਕਰਾਂਗੇ।
ਕਿ ਤੁਹਾਡੀ ਕਿਸੇ ਆਪਣੇ ਪੈਟਰੋਲੀਅਮ ਕੰਪਨੀਜ਼ ਨਾਲ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਹੋਈ?
ਲਗਾਤਾਰ ਚੱਲ ਰਹੀ ਹੈ, ਇਸ ਸਿਲਸਿਲੇ 'ਚ ਲਗਾਤਾਰ ਚੱਲ ਰਹੀ ਹੈ। ਲਗਾਤਾਰ ਆਸ਼ਵਾਸਨ ਮਿਲ ਰਹੇ ਨੇ, ਪਰ ਸਿਰਫ ਆਸ਼ਵਾਸਨ ਮਿਲ ਰਹੇ ਨੇ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਲਾਸਟ ਸਾਡੀ ਜਿਹੜੀ ਹੈ OMCs ਦੇ ਨਾਲ ਮੀਟਿੰਗ ਹੋਈ ਹੈ, 29 ਜੂਨ ਨੂੰ ਹੋਈ ਹੈ, ਔਰ ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਬਾਅਦ ਕੋਈ ਮੀਟਿੰਗ ਨਹੀਂ ਹੈ, ਅਸੀਂ ਫਾਈਨਲ ਕੈਲਕੂਲੇਸ਼ਨ ਕਰਕੇ ਤੁਹਾਨੂੰ ਇੰਟੀਮੇਟ ਕਰ ਦਾਂਗੇ ਕਿ ਤੁਹਾਡਾ ਕਮਿਸ਼ਨ ਵਧਾਇਆ ਜਾਏਗਾ। ਪਰ ਜਿਹੜਾ ਹੁਣੀ 29 ਜੁਲਾਈ ਨੂੰ ਜਦਨ ਮੰਤਰੀ ਸਾਹਿਬ ਸਾਡੇ ਹਰਦੀਪ ਪੁਰੀ ਜੀ ਨੇ ਰਾਜ ਸਭਾ 'ਚ ਜੋ ਬਿਆਨ ਦਿੱਤਾ ਹੈਗਾ, ਇੱਕ ਕੁਐਸਚਨ ਦਾ ਆਨਸਰ ਦਿੱਤਾ ਗਿਆ ਸੀ ਡੀਲਰ ਮਾਰਜਨ ਦੇ ਉੱਤੇ, ਉਹਨਾਂ ਨੇ ਜੋ ਬਿਆਨ ਦਿੱਤਾ, ਸਾਨੂੰ ਲੱਗਦਾ ਹੈ ਕਿ ਹੁਣ ਸਾਡੇ ਆਉਣ ਵਾਲੇ ਫਿਊਚਰ ਵਿੱਚ ਕਮਿਸ਼ਨ ਵਧਣ ਦੀ ਕੋਈ ਉਮੀਦ ਨਹੀਂ ਲੱਗ ਰਹੀ। ਇਸ ਕਰਕੇ ਸਾਨੂੰ ਆਪਣੇ ਖਰਚੇ ਘਟਾਉਣ ਵਾਸਤੇ ਇਸ ਵੀਕਲੀ ਆਫ ਨੂੰ ਲੈਣਾ ਪੈ ਰਿਹਾ।
ਅਸੀਂ ਇਹਨਾਂ ਨੂੰ ਜਦ ਕੋਵਿਡ ਹੋਇਆ ਸੀ, ਉਸ ਟਾਈਮ 'ਤੇ ਵੀ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਜੀ ਸਾਡੇ ਤੋਂ ਇਹ ਜਿਹੜੀ ਮਾਰ ਹੈ ਝੱਲ ਨਹੀਂ ਹੋਣੀ ਹੈਗੀ ਹੈ, ਹੈ ਨਾ, ਕਿਉਂਕਿ ਅਸੀਂ ਆਪਣੇ ਐਸੈਟ ਵੇਚੇ, ਅਸੀਂ ਲੋਨ ਲਏ, ਸਰਕਾਰਾਂ ਨੇ ਜਿਹੜੇ ਲੋਨ ਦੇ GCL ਵਗੈਰਾ ਉਹ ਸਾਰੇ ਲੈ ਲਏ। ਹੁਣ ਉਹ ਕਰਜ਼ਾ ਹੈਗਾ, ਅਸੀਂ ਤਾਂ ਸਿਰਫ ਕਰਜ਼ੇ ਉਤਾਰੀ ਜਾਂਦੇ ਹਾਂ ਅਤੇ ਆਪਣੇ ਐਸੈਟ ਵੇਚ ਵੇਚ ਕੇ ਅੰਦਰ ਪਾਈ ਜਾਂਦੇ ਜਾਂ ਅਸੀਂ ਲੋਨ ਲਈ ਜਾਂਦੇ। ਹੁਣ ਇਸ ਮੂਰਖਤਾ ਜਿਹਾ ਕੰਮ ਹੈਗਾ ਕਿ ਅਸੀਂ ਕੁਛ ਕਹਿੰਦੇ ਵੀ ਨਹੀਂ ਅਤੇ ਸਾਡੀ ਕੋਈ ਸੁਣਦਾ ਵੀ ਨਹੀਂ। ਅਸੀਂ ਸਾਰਿਆਂ ਨੂੰ ਦੱਸੀ ਵੀ ਜਾਂਦੇ ਹੈਗੇ, ਸਾਡੇ ਡੀਲਰ ਰੁੜੀ ਜਾਂਦੇ ਆ, ਕਈਆਂ ਦੇ ਪੰਪ ਬੰਦ ਹੋ ਗਏ, ਕਈਆਂ ਨੇ ਉਧਾਰ ਲੈ ਲਏ, ਕਈਆਂ ਨੇ ਪੰਪ ਵੇਚਤੇ ਹੈਗੇ ਆ, ਨਵੇਂ ਪੰਪ ਇਹ ਐਡਵਰਟਾਈਜ਼ ਕਰੀ ਜਾਂਦੇ ਹੈਗੇ। ਲੋਕੀ ਸੋਚਦੇ ਆ ਕਿ ਬਹੁਤ ਇਹਨਾਂ 'ਚ ਪੈਸਾ ਬਣਦਾ ਹੈਗਾ, ਉਹ ਨਵੇਂ ਵੀ ਆ ਜਾਂਦੇ। ਜਿਹੜੇ ਨਵੇਂ ਮੈਂਬਰ ਆਉਂਦੇ ਸਾਡੇ ਕੋਲ ਖੜ੍ਹੇ ਨੇ, ਇਹ ਪਿੱਟਦੇ ਨੇ ਕਿ ਅਸੀਂ ਪਤਾ ਨਹੀਂ ਕੀ ਸੋਚ ਕੇ ਆਏ ਸੀ। ਕੋਈ ਕੈਲਕੂਲੇਸ਼ਨ ਤਾਂ ਕਰਦਾ ਨਹੀਂ, ਨਾ ਇਹਨਾਂ ਦੇ ਕੋਲ ਸਾਨੂੰ ਲੱਗਦਾ ਕੋਈ ਕੈਲਕੂਲੇਸ਼ਨ ਹੈ। ਅਸੀਂ ਹੁਣ ਅਸੀਂ ਇਹ ਹਾਰ ਕੇ ਮੰਨ ਲਿਆ, ਅਸੀਂ ਮੰਨ ਲਿਆ ਸੀਗਾ ਕਿ ਡੀਲਰ ਮਾਰਜਨ ਸ਼ਾਇਦ ਨਹੀਂ ਵਧੂਗਾ, ਪਰ ਉਹ ਉਮੀਦ ਜਿਹੜੀ ਸੀ ਉਹ ਵੀ ਟੁੱਟ ਗਈ ਸਾਡੀ। ਹੁਣ ਜਿਹੜੇ ਅਸੀਂ 52 ਦਿਨ ਸੰਡੇਜ਼ ਜਿਹੜੇ ਨੇ ਸਾਲ ਦੇ ਉਹ ਕੰਮ ਕਰਦੇ ਹਾਂ, ਅਸੀਂ ਕਦੇ ਇਹ ਨਹੀਂ ਵਿਚਾਰ ਕੀਤਾ ਕਿ ਸਾਨੂੰ ਇਹਦੇ ਐਵਰੇਜ ਵਿੱਚ ਕੁਛ ਨਹੀਂ ਮਿਲਦਾ, ਕਿਉਂਕਿ ਜਿਹੜੇ ਸੈਲਰੀ ਕੈਲਕੂਲੇਸ਼ਨਸ ਵੀ ਜਿਹੜੀ ਕੰਪਨੀਆਂ ਕਰਦੀਆਂ ਨੇ 24 ਦਿਨ ਜਾਂ 25 ਦਿਨ ਦੀ ਕਰਦੀ ਹੈ ਵੇਜਸ ਦੀ, ਜਿਹੜਾ ਕਹਿੰਦੇ ਕਿ ਅਸੀਂ ਤੁਹਾਨੂੰ ਉਹਦੇ ਐਵਰੇਜ ਵਿੱਚ ਡੀਲਰ ਮਾਰਜਨ 'ਚ ਇਨਕੋਰਪੋਰੇਟ ਕੀਤਾ। ਪਰ ਅਸੀਂ ਤਾਂ 31 ਦਿਨ ਕਰਦੇ ਹਾਂ, ਅਸੀਂ ਤਾਂ ਸੈਲਰੀ 31 ਦਿਨ ਦਿੰਦੇ ਹਾਂ, ਅਸੀਂ ਫੇਰ ਵੀ ਉਹ ਵਹਿਨ ਕਰਦੇ ਸੀ। ਹੁਣ ਹੋ ਨਹੀਂ ਰਿਹਾ ਸਰ, ਹੁਣ ਬਹੁਤ ਬੁਰਾ ਹਾਲ ਹੈਗਾ। ਮਤਲਬ ਜੇ ਤਾਂ ਤੁਸੀਂ ਸੱਚੇ ਮੰਨੋ ਤਾਂ ਅਸੀਂ ਸਖਤ ਹੋਏ ਹੋਏ ਹਾਂ, ਅਸੀਂ ਰੋਂਦੇ ਨਹੀਂ ਹੈਗੇ, ਨਹੀਂ ਤਾਂ ਅਸੀਂ ਰੋ ਕੇ ਦਿਖਾ ਦਈਏ ਤੁਹਾਨੂੰ।